ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਸ ਸੂਚੀ ਵਿੱਚ ਦਰਜ ਬਾਕੀ 27 ਸਿੱਖਾਂ ਬਾਰੇ ਜਿਨ੍ਹਾਂ ਦੇ ਨਾਂ ਨਹੀਂ ਕੱਢੇ ਗਏ, ਪੂਰਾ ਵੇਰਵਾ ਜਨਤਕ ਤੌਰ ਤੇ ਜਨਤਕ ਕੀਤਾ ਜਾਵੇ ਤੇ ਦੱਸਿਆ ਜਾਵੇ ਕਿ ਉਹਨਾਂ ਨੂੰ ਕਿਹੜੇ-ਕਿਹੜੇ ਕੇਸਾਂ ਤੇ ਦੋਸ਼ਾਂ ਅਧੀਨ ਕਾਲੀ ਸੂਚੀ ਵਿੱਚ ਅਜੇ ਤੱਕ ਰੱਖਿਆ ਹੋਇਆ ਹੈ। ਉਹਨਾਂ ਇਹ ਵੀ ਕਿਹਾ ਕਿ ਕੁਝ ਗੁਰਸਿੱਖ ਵਿਅਕਤੀ ਅਜਿਹੇ ਹਨ ਜਿਨ੍ਹਾਂ ਨੂੰ ਕਾਲੀ ਸੂਚੀ ਵਿੱਚ ਵੀ ਨਹੀਂ ਰੱਖਿਆ ਗਿਆ ਤੇ ਉਹਨਾਂ ਨੂੰ ਭਾਰਤ ਆਉਣ ਲਈ ਵੀਜ਼ਾ ਵੀ ਨਹੀਂ ਦਿੱਤਾ ਜਾ ਰਿਹਾ। ਉਹਨਾਂ ਦੇ ਖਿਲਾਫ LOC, look out criminals ਲਾ ਰੱਖੀ ਹੈ। ਇਸ ਤਰ੍ਹਾਂ ਦੇ ਕੇਸਾਂ ਦੀ ਵੀ ਉਚੇਚੇ ਤੌਰ ਤੇ ਪੜਚੋਲ ਹੋਣੀ ਚਾਹੀਦੀ ਹੈ ਕਿ
ਸਾਹਿਬ ਹੁਣ ਬਾਕੀ ਦੇਖੋ, ਸਭ ਤੋਂ ਪਹਿਲਾਂ ਜਿਹੜੇ 27 ਬੰਦੇ ਹਲੇ ਇਹਨਾਂ ਨੇ ਸੂਚੀ ਚੋਂ ਕੱਢੇ ਨਹੀਂ, ਜਿੰਨੇ ਦੇਰ ਤੱਕ ਉਹ ਦੱਸਦੇ ਨਹੀਂ 27 27 ਤਾਂ 27 ਲੱਖ ਹੈ। ਤੁਸੀਂ 20 ਬੰਦੇ ਚਲੇ ਗਏ, ਤੁਹਾਨੂੰ ਫੜ ਲਿਆ, ਤੁਸੀਂ ਉਹਨਾਂ 27 ਚੋਂ ਆ, ਤੁਸੀਂ ਆਪਦਾ ਕੇਸ ਭੁਗਤ ਲਿਆ, ਮੁੜ ਕੇ ਹੋਰ 40 ਆ ਗਏ, ਉਹਨਾਂ ਚੋਂ ਕਹਿੰਦਾ ਤੁਸੀਂ ਵੀ ਉਹਨਾਂ 27 ਚੋਂ ਹੀ ਆ। ਸਾਡੇ ਨਾਲ ਅਸੀਂ ਬਹੁਤ ਸਫਰ ਕੀਤਾ ਇਸ ਗੱਲ ਤੇ ਵੀ ਤੁਸੀਂ ਕਾਲੀ ਸੂਚੀ ਚ ਆ ਜੀ। ਉਹ ਦੱਸਣ ਵੀ ਉਹ ਬੰਦੇ ਕਿਹੜੇ ਆ ਜਿਹੜੇ 27 ਰਹਿ ਗਏ, ਜਿਹਦੇ ਇਹ ਸਪਸ਼ਟ ਹੋ ਜਾਏ, ਇਹ ਉਹਨਾਂ ਦੀ ਵੈਬਸਾਈਟ ਤੇ ਗ੍ਰਹਿ ਮੰਤਰਾਲੇ, ਹਿੰਦੁਸਤਾਨ ਦੇ ਗ੍ਰਹਿ ਮੰਤਰਾਲੇ ਦੀ ਵੈਬਸਾਈਟ ਤੇ ਆ ਜਾਏ ਕਿ ਆਹ ਬੰਦੇ ਆ, ਇਹ ਆ ਕੇ ਹਿੰਦੁਸਤਾਨ ਚ ਆਪਦਾ ਕੇਸ ਭੁਗਤ ਸਕਦੇ ਨੇ, ਤਾਂ ਕਿ ਉਹਨਾਂ ਤੋਂ ਬਿਨਾਂ ਜਿਹੜੇ ਬਾਕੀ ਬੰਦੇ ਨੇ ਉਹ ਤਾਂ ਨਾ ਸਫਰ ਕਰਨ।
ਕੁਛ ਇੱਕ ਬੰਦਿਆਂ ਦੇ ਨਾਂ ਤੇ ਕਾਲੀ ਸੂਚੀਆਂ 'ਚ ਨੇ, ਨਾ ਜਿਹੜੇ ਰੱਖੇ ਉਹਨਾਂ 'ਚ, ਨਾ ਜਿਹੜੇ ਕੱਢੇ ਉਹਨਾਂ ਵਿੱਚ, ਤੇ ਉਹਨਾਂ ਨੂੰ ਵੀਜ਼ਾ ਵੀ ਨਹੀਂ ਦਿੱਤਾ ਜਾ ਰਿਹਾ।
LOC ਬਣਾ ਛੱਡੀ ਹੈ।
ਉਹਨਾਂ ਦੇ ਉੱਤੇ ਇੱਕ ਫਲੈਗ ਦਿੱਤਾ ਹੈ, ਉਹ ਜਦੋਂ ਕਰਦਾ ਵੀ ਹਾਂ ਭਾਈ ਇਹ ਜਿਹੜਾ ਬੰਦਾ ਉਹਦੇ ਤੇ ਲੁੱਕ ਆਊਟ ਕ੍ਰਿਮੀਨਲਸ ਦਾ ਲਾਇਆ, ਜਿਹੜਾ ਕਿ ਅਕਸਰ ਕ੍ਰਿਮੀਨਲਸ ਦੇ ਉੱਤੇ ਲੱਗਦਾ। ਕ੍ਰਾਈਮ ਵੀ ਕੋਈ ਨਹੀਂ, ਉਹਨਾਂ ਦੇ ਉੱਤੇ ਕੇਸ ਵੀ ਕੋਈ ਰਜਿਸਟਰਡ ਨਹੀਂ ਪੰਜਾਬ 'ਚ ਨਾ ਭਾਰਤ ਦੇ ਵਿੱਚ ਕਿਤੇ ਵੀ, ਪਰ ਸਟਿਲ ਉਹਨਾਂ ਨੂੰ ਵੀਜ਼ਾ ਨਹੀਂ ਦਿੱਤਾ ਜਾ ਰਿਹਾ। ਇਹ
ਇੱਥੇ ਆ ਗਏ, ਉੱਥੋਂ ਵੀਜ਼ਾ ਮਿਲ ਗਿਆ, ਇੱਥੇ ਇਹਨਾਂ ਨੇ ਐਂਟਰ ਨਹੀਂ ਹੋਣ ਦਿੱਤਾ। ਜੇ ਉਹਨਾਂ ਨੂੰ ਚਾਹੀਦਾ ਸੀ ਜਾਂ ਤਾਂ ਉੱਥੋਂ ਵੀਜ਼ਾ ਨਾ ਦਿੰਦੇ। ਇੱਦਾਂ ਦੇ ਵੀ 10-15 ਬੰਦਿਆਂ ਨੂੰ ਮੈਂ ਜਾਣਦਾ ਜਿਨ੍ਹਾਂ ਨੂੰ ਦਿੱਲੀ ਏਅਰਪੋਰਟ ਤੋਂ ਅਸੀਂ ਲੈਣ ਗਏ ਤੇ ਉਹਨਾਂ ਨੂੰ ਮੋੜਤਾ। ਪਿਛਲੇ ਸਾਲ 2 ਸਾਲ ਹੀ ਹੋਏ ਆ, ਅਵਤਾਰ ਸਿੰਘ ਨੂੰ ਕੁੰਨਰ ਆਇਆ, ਉਹਨੂੰ ਦਿੱਲੀ ਏਅਰਪੋਰਟ ਤੋਂ ਮੋੜ ਦਿੱਤਾ ਗਿਆ, ਬਕਾਇਦਾ ਵੀਜ਼ਾ ਲੱਗਾ ਸੀ। ਸਤਬੀਰ ਸਿੰਘ ਆਇਆ, ਉਹਨੂੰ ਦਿੱਲੀ ਏਅਰਪੋਰਟ ਤੋਂ ਮੋੜ ਦਿੱਤਾ ਗਿਆ। ਮਤਲਬ ਇੱਦਾਂ ਦੇ ਨਾਂ ਕਿੰਨੇ ਹੀ ਅਸੀਂ ਤੁਹਾਨੂੰ ਮੈਂਸ਼ਨ ਕਰ ਸਕਦੇ ਹਾਂ ਵੀ ਆਹ ਬੰਦੇ ਆਉਂਦੇ ਆ, ਉੱਥੋਂ ਵੀਜ਼ਾ ਮਿਲ ਜਾਂਦਾ। ਇੱਥੇ ਇਹਨਾਂ ਨੇ LOC ਵਗੈਰਾ ਕੋਈ ਇਹਨਾਂ ਦੇ ਨਾਂ ਤੇ ਰੱਖੀ ਹੋਈ ਆ, ਪਤਾ ਨਹੀਂ ਕੀ ਬੁਲਾਓ। ਇਹ ਸਾਰਾ ਸਪਸ਼ਟ ਹੋਣਾ ਚਾਹੀਦਾ ਵੀ ਕੌਣ ਬੰਦੇ ਆ ਜਿਹੜੇ ਹੱਲੇ ਵੀ ਮੋਸਟ ਵਾਂਟਡ ਨੇ, ਜਿਨ੍ਹਾਂ
ਇਸ ਕਾਰਨ ਕਰਕੇ ਇਹਨੂੰ BLACK LIST ਕੀ ਕ੍ਰਾਈਮ ਕੀ ਕੀਤਾ ਇਹਨਾਂ ਨੇ। ਹੁਣ ਭਾਵੇਂ 24 ਰੱਖ ਲੈਣ ਤੇ ਭਾਵੇਂ 2 ਨਾ ਰੱਖ ਲੈਣ, ਉਹਨਾਂ ਦੋ ਨਾਵਾਂ ਦੇ ਥੱਲੇ ਇਹਨਾਂ ਨੇ 2000 ਬੰਦੇ ਨੂੰ ਤੰਗ ਕਰਨਾ। ਜਿਹੜੇ ਬੰਬੇ ਫੜਨੇ ਨੇ ਉਹਨਾਂ ਨੂੰ ਵੀ ਕਹਿਣਾ ਤੁਸੀਂ ਉਹਨਾਂ ਦੋ ਚੋਂ, ਜਿਹਨਾਂ ਨੂੰ ਦਿੱਲੀ ਫੜਿਆ ਤੁਸੀਂ ਦੋ ਚੋਂ। ਨਾ ਤਾਂ ਉਹਨੂੰ ਕਲੀਅਰ ਆ ਵੀ ਮੈਂ ਕੌਣ ਆ, ਨਾ ਫੜਨ ਵਾਲੇ ਨੂੰ ਪਤਾ, ਪਰ ਸਫਰ ਕਰ ਰਹੇ ਹੈਗੇ ਆ, ਇੱਕ ਨਹੀਂ ਦੋ ਨਹੀਂ, ਬਹੁਤ ਸਾਰੇ ਹਜ਼ਾਰਾਂ ਇਨੋਸੈਂਟ ਸਿੱਖ ਸਿਰਫ।
ਪਿਛਲੇ ਦਿਨੀ ਦਮਦਮੀ ਟਕਸਾਲ ਅਤੇ ਸੰਤ ਸਮਾਜ ਨੇ ਮਿਲ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਔਰ ਪੰਜਾਬ ਸਰਕਾਰ ਦੇ ਉਪ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਜੋ ਸਿੱਖਾਂ ਦੀਆਂ ਕਾਲੀਆਂ ਸੂਚੀਆਂ ਬਣੀਆਂ ਹੋਈਆਂ, ਉਹਨਾਂ ਕਾਲੀਆਂ ਸੂਚੀਆਂ ਦੇ ਮਕਸਦ ਦੇ ਵਿੱਚ ਵਿਦੇਸ਼ ਦੇ ਵਿੱਚ ਬੈਠੇ ਸਿੱਖਾਂ ਦੇ ਕਾਲੀ ਸੂਚੀਆਂ ਵਿੱਚੋਂ ਨਾਂ ਹਟਾਉਣ ਲਈ ਪੁਰਜੋਰ ਰੂਪ ਦੇ ਵਿੱਚ ਆਪਣਾ ਇਹ ਮਸਲਾ ਉਹਨਾਂ ਦੇ ਅੱਗੇ ਰੱਖਿਆ ਸੀ, ਕਿਉਂਕਿ ਇਹ ਮਸਲਾ ਇਸ ਕਰਕੇ ਉਹਨਾਂ ਕੋਲੇ ਉਠਾਉਣਾ ਪਿਆ ਕਿ ਸੈਂਟਰ ਸਰਕਾਰ ਨੇ ਗੱਲ ਕਹੀ ਸੀ ਕਿ ਜਿੰਨਾ ਚਿਰ ਪੰਜਾਬ ਦਾ ਗ੍ਰਹਿ ਮੰਤਰਾਲਾ ਉਹਨਾਂ ਸਿੱਖਾਂ ਦੀਆਂ ਕਾਲੀਆਂ ਸੂਚੀਆਂ ਦੇ ਨਾਮ ਆਪਣੇ ਵੱਲੋਂ ਸਿਫਾਰਸ਼ ਰੂਪ ਦੇ ਵਿੱਚ ਸੈਂਟਰ ਨੂੰ ਨਹੀਂ ਭੇਜਦਾ, ਓਨਾ ਚਿਰ ਅਸੀਂ ਉਹਨਾਂ ਦੇ ਨਾਂ ਨਹੀਂ ਵਿੱਚੋਂ ਕੱਢ ਸਕਦੇ। ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਹਨਾਂ ਨੂੰ ਅਸੀਂ ਇਹ ਆਪਣੇ ਵੱਲੋਂ ਸੰਤ ਸਮਾਜ ਨੇ ਵਫਦ ਲੈ ਕੇ, ਅਸੀਂ ਸਾਰੇ ਇੱਕ ਵੱਡਾ ਵਫਦ ਲੈ ਕੇ ਗਏ ਸੀ। ਉਹਨਾਂ ਨੇ ਸਾਡੇ ਕਹਿਣ ਤੋਂ ਇਹ ਵਿਸ਼ਵਾਸ ਦਿਵਾਇਆ ਸੀ ਕਿ ਜਲਦੀ ਅਸੀਂ ਇਹ ਸਿਫਾਰਸ਼ ਸੈਂਟਰ ਸਰਕਾਰ ਨੂੰ ਕਰਾਂਗੇ ਕਿ ਜਿਨ੍ਹਾਂ ਸਿੱਖਾਂ ਦੇ ਕਾਲੀ ਸੂਚੀ ਦੇ ਵਿੱਚ ਨਾਂ ਦਰਜ ਕੀਤੇ ਗਏ ਉਹਨਾਂ ਦੇ ਕੱਢੇ ਜਾਣ। ਔਰ ਉਹਨਾਂ ਨੇ ਤਕਰੀਬਨ 7-8 ਮਹੀਨਿਆਂ ਤੋਂ ਸਾਡੇ ਵੱਲੋਂ ਕੀਤੇ ਹੋਏ, ਸਾਡੇ ਨਾਲ ਕੀਤੇ ਹੋਏ ਵਾਅਦੇ ਨੂੰ ਉਹਨਾਂ ਨੇ ਸਿਰੇ ਚੜਾਉਂਦਿਆਂ ਹੋਇਆਂ ਤੁਰੰਤ ਡਿਊਟੀਆਂ ਆਫੀਸਰਾਂ ਦੀਆਂ ਲਾਈਆਂ ਔਰ ਉਹਨਾਂ ਨੇ ਕੇਂਦਰ ਸਰਕਾਰ ਕੋਲੇ ਇਹ ਸਿਫਾਰਸ਼ ਭੇਜੀ ਪੰਜਾਬ ਸਰਕਾਰ ਵੱਲੋਂ, ਔਰ ਜਿਸ ਦੇ ਤਹਿਤ 142 ਸਿੱਖਾਂ ਦੇ ਨਾਮ ਕਾਲੀ ਸੂਚੀ ਵਿੱਚੋਂ ਕੱਢੇ ਗਏ। ਇਸ 142 ਨਾਂ ਜਿਹੜੇ ਸਿੱਖਾਂ ਦੇ ਕੱਢੇ ਗਏ ਆ, ਉਸ ਲਈ ਅਸੀਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਔਰ ਜਿਨ੍ਹਾਂ ਨੇ ਵੀ ਹੋਰ ਵੀ ਜਿਨ੍ਹਾਂ ਨੇ ਇਸ ਮਸਲੇ ਤੇ ਸਹਿਯੋਗ ਦਿੱਤਾ, ਔਰ ਵਿਸ਼ੇਸ਼ ਰੂਪ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਬਹੁਤ ਵੱਡਾ ਆਪਣੇ ਵੱਲੋਂ ਇਹ ਯੋਗਦਾਨ ਪਾਇਆ, ਪਹਿਲ ਕਦਮੀ ਕੀਤੀ ਹੈ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰ ਇਹਦੇ ਨਾਲ ਜਿਹੜੇ ਬਾਕੀ ਦੇ ਵੀ 27 ਸਿੱਖਾਂ ਦੇ ਨਾਂ ਅਜੇ ਕਾਲੀ ਸੂਚੀ ਦੇ ਵਿੱਚ ਦਰਜ ਹੈ, ਉਹਨਾਂ ਦੇ ਨਾਮ ਵੀ ਕੱਢਣ ਦੀ ਲੋੜ ਹੈ, ਉਹਦੇ ਲਈ ਵੀ ਉਪਰਾਲਾ ਕਰਨਾ ਚਾਹੀਦਾ ਔਰ ਉਹਨਾਂ ਦੇ ਨਾਂ ਜਨਤਕ ਕਰਨੇ ਚਾਹੀਦੇ ਆ ਕਿ ਕੀ ਕੀ ਉਹਨਾਂ ਤੇ ਦੋਸ਼ ਹੈ, ਤਾਂ ਕਿ ਉਹਨਾਂ ਦੇ ਵੀ ਨਾਮ ਕੱਢੇ ਜਾਣ, ਵਿਦੇਸ਼ਾਂ ਦੇ ਵਿੱਚੋਂ ਸਿੱਖ ਇੱਥੇ ਆ ਸਕਣ, ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਕਰ ਸਕਣ ਔਰ ਇੱਥੇ ਆਪਣੇ ਪਰਿਵਾਰਾਂ ਨੂੰ ਮਿਲ ਸਕਣ।